Thank you, Manpreet. So good morning, everyone. ਜੀ, ਆਪਣੇ ਹੈਡ ਆਫ the institute, ਆਪਣੇ ITI ਤੋਂ ਆਏ ਤੇ ਬਾਕੀ welcome you all on the behalf of Pushpa Gujral Science City on this lush green campus. ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਰੇ ਅਸੀਂ ਇੱਥੇ ਇਕੱਠੇ ਹੋਏ ਹਾਂ to mark the International Day Against Drug Abuse ਨੂੰ ਸਾਰੇ ਵਰਲਡ ਵਾਈਡ ਹੀ ਮਨਾਇਆ ਜਾਂਦਾ ਹੈ। The objective behind is to raise the awareness illegal drug trade. ਤੇ ਇਹ ਦੋ ਆਬਜੈਕਟਿਵ ਨੂੰ ਹੀ ਧਿਆਨ 'ਚ ਰੱਖ ਕੇ ਇਹ ਦਿਨ ਸਾਡਾ ਅਸੀਂ ਹਰ ਸਾਲ ਮਨਾਉਂਦੇ ਹਾਂ ਬੱਚਿਆਂ ਨੂੰ, ਕਿਉਂਕਿ ਤੁਸੀਂ ਤੇ ਇਹ ਬੜਾ ਪਾਵਰਫੁਲ ਰੋਲ ਪਲੇ ਕਰਦੇ ਹੋ, ਤੁਸੀਂ ਬੜਾ ਇੰਸਟਰੂਮੈਂਟਲ ਰੋਲ ਪਲੇ ਕਰਦੇ ਹੋ ਆਪਣੇ ਸਕੂਲਾਂ 'ਚ, ਆਪਣੇ ਕਾਲਜਿਸ 'ਚ, ਆਪਣੇ ਇੰਸਟੀਟਿਊਸ਼ਨਸ। ਤੁਹਾਨੂੰ ਜੋ ਇਨਫੋਰਮੇਸ਼ਨ ਸਬਸਟੈਂਸਿਸ ਹੈ, ਚਾਹੇ ਉਹ ਮੈਡੀਸਨਸ ਹੈ, ਉਹਨਾਂ ਦਾ ਮਿਸਯੂਜ਼ ਕਰਦੇ ਆ ਲੋਕੀ, ਉਹਨੂੰ ਅਸੀਂ ਡਰੱਗ ਕਹਿੰਦੇ ਆ। ਤੁਹਾਨੂੰ ਡਰੱਗ ਅਬਿਊਜ਼ ਬਾਰੇ ਸ਼ਾਇਦ ਜ਼ਿਆਦਾ ਨੌਲੇਜ ਨਾ ਹੋਵੇ, ਬਟ ਤੁਹਾਨੂੰ ਮੈਂ ਬੜੀ ਸਿੰਪਲ ਜਿਹੀ ਲੈਂਗੁਏਜ 'ਚ ਦੱਸ ਦਿੰਦਾ ਕਿ ਰਿਗਾਰਡਿੰਗ ਡਰੱਗ ਅਬਿਊਜ਼ ਤਾਂ ਉਹੀ ਹੈਗਾ ਕਿ ਜਿਹੜਾ ਕੁਝ ਮੈਡੀਸਨਸ ਹੈਗੀਆਂ ਇੱਦਾਂ, ਉਹਨੂੰ ਮਿਸਯੂਜ਼ ਕਰਕੇ ਅਸੀਂ ਜਾਂ ਓਵਰ ਯੂਜ਼ ਕਰਕੇ ਅਸੀਂ ਡਰੱਗ ਅਬਿਊਜ਼ ਦੀ ਤਰ੍ਹਾਂ ਐਕਟ ਕਰਦੇ ਹਾਂ, ਜਾਂ ਫਿਰ ਕਿਉਂਕਿ ਇਹ ਸਾਰੇ ਸਾਈਕੋ ਇਲੀਗਲ ਡਰੱਗ ਟ੍ਰੇਡ ਵਾਸਤੇ ਤਾਂ ਅਸੀਂ ਇਹਨੂੰ ਜਾਰੀ ਰੱਖੀਏ, ਕਿਉਂਕਿ ਤੁਹਾਡੇ ਕੋਲ ਹੀ ਪਾਵਰ ਹੈ, ਯੂਥ ਪਾਵਰ ਤੋਂ ਉੱਪਰ ਕੋਈ ਪਾਵਰ ਨਹੀਂ।
ਸਟੂਡੈਂਟਸ ਇੱਥੇ ਆਏ ਹੋਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਸਾਇੰਸ ਸਿਟੀ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਵੱਲੋਂ ਆਰਗੇਨਾਈਜ਼ ਇਹ ਇਵੈਂਟ ਜਿਹੜਾ ਕੀਤਾ ਜਾ ਰਿਹਾ, drug abuse and illicit trafficking of drugs। ਤੁਹਾਡੇ ਚੋਂ ਕਿੰਨੇ ਬੱਚੇ ਇਦਾਂ ਦੇ ਹੋਣਗੇ ਜਿਹੜੇ ਕਹਿੰਦੇ ਨੇ ਕਿ ਨਸ਼ਾ ਕਰਨਾ ਚਾਹੀਦਾ ਹੈ ਵੀ ਸਾਨੂੰ ਜਾਂ ਸਾਡੇ ਵੱਡਿਆਂ ਨੂੰ ਜਾਂ ਸਾਡੇ ਛੋਟਿਆਂ ਨੂੰ? ਕੋਈ ਸਪੋਰਟ ਕਰਦਾ ਨਸ਼ਾ ਕਰਨ ਨੂੰ?
ਇਹ ਨਸ਼ੇ ਬੰਦ ਕਰ ਦਿਓ, ਇਹ ਨਸ਼ੇ ਬੰਦ ਕਰ ਦਿਓ। Thank you.
ਕਰਦਾ ਪਿਆ ਓਏ ਯਾਰ।
ਆ ਖੋਲ, ਆ ਖੋਲ ਜਰਾ।
ਯਾਰ, ਇਹਨੂੰ ਕਾਹਤੋਂ?
ਖੋਲ ਯਾਰ, ਖੋਲ।
ਯਾਰ, ਇਹ ਕਰਨ ਕੀ ਲੱਗਾ ਯਾਰ?
ਖੋਲ। ਖੋਲ ਜਰਾ, ਤੈਨੂੰ ਦੱਸਦਾ।
ਓ ਯਾਰ।
ਚੁੱਪ ਕਰ ਯਾਰ, ਤੈਨੂੰ ਸੁਣਦਾ ਨਹੀਂਗਾ, ਬੋਲੀ ਜਾਂਦਾ ਤੂੰ, ਭਕਾਈ ਮਾਰੀ ਜਾਂਦਾ, ਚੁੱਪ ਕਰ।
ਯਾਰ, ਓ ਯਾਰ, ਮੇਰਾ ਬਾਪੂ ਅੱਗੇ ਮੇਰੇ ਤੋਂ ਬਹੁਤ ਤੰਗ ਆ ਯਾਰ। ਓਏ ਓ ਯਾਰ, ਓਏ ਓ ਓਏ ਯਾਰ, ਉਹ ਕੀ ਕਰਦਾ ਓਏ?
ਓਏ, ਇਹਨੂੰ ਕੀ ਹੋ ਗਿਆ ਯਾਰ?
ਓਏ ਰੱਬਾ, ਓ ਬਾਪੂ ਓਏ।
ਯਾਰ, ਤੇਰਾ ਚਿਹਰਾ ਮੈਨੂੰ ਕੁਝ ਹੋਰ ਦਿਸਦਾ ਆ। ਜੇ ਕੋਈ ਚਿੰਤਾ ਕਰਦਾ ਤੇ ਦੱਸ ਮੇਰਾ ਵੀਰ, ਭੈਣ ਕਿਸ ਕੰਮ ਲਈ ਆ?
ਉਹ ਤੇ ਭੈਣੇ ਠੀਕ ਆ, ਕੀ ਦੱਸਾਂ, ਜਿਉਂ ਤੇਰੀ ਭਾਬੀ ਸਾਥ ਛੱਡ ਗਈ ਨਾ, ਬਸ ਕਿਰਨ ਵਿਆਹ ਕੇ ਬਾਹਰ ਭੇਜ ਦਿੱਤੀ ਆ। ਬਸ ਭੈਣੇ, ਮੈਂ ਇਕੱਲਾ ਰਹਿ ਗਿਆ, ਇਕੱਲਾ। ਆਹ ਸਤਿਅਮ।
ਪੁੱਤ, ਚਾਹ ਬਣਾਓ।
ਆ। ਦੇਖ ਤਾਂ, ਮਾਰਦਾ ਆਵਾਜ਼ ਉਹਨੂੰ, ਮੈਂ ਹੀ ਦੇਖ ਪੁੱਛ ਕੇ।
ਆਹ ਪੁੱਤ, ਜੋਗੇ ਕਿੱਥੇ ਜੇ?
ਜੋਗੇ ਵੀਰੇ, ਜੋਗੇ ਵੀਰੇ। ਹਾਂ ਵੀਰੇ, ਤੂੰ ਘਰੇ ਚੱਲ ਜਾ, ਮੈਂ ਆ ਗਿਆ। ਪਿੰਡ ਦੇ ਵਿੱਚ ਸਰਪੰਚ ਅੰਕਲ ਨੇ ਬੁਲਾਇਆ ਸੀ ਤੇ ਕੁਝ ਪਿੰਡ ਦੇ ਵਿੱਚ ਕੰਮ ਸੀ, ਜਿੱਦਾਂ ਕਿ ਬੂਟੇ ਲਾਉਣੇ ਸੀ, ਤਾਂ ਉਹਨਾਂ ਨੇ ਕਿਹਾ ਕਿ ਮੁੰਡਿਆ ਤੂੰ ਆਈਂ ਤੇ ਨਾਲ ਬੂਟੇ ਲਵਾਈਂ।
ਮੈਂ ਕਹਿੰਦੀ ਆ ਵੀ ਸਰਪੰਚ ਵੱਲੋਂ ਤੇਰੀ ਪੁੱਛ-ਗਿੱਛ ਜ਼ਿਆਦੀ ਹੁੰਦੀ ਆ, ਤੇਰੇ ਪੇ ਦੀ ਘੱਟ ਹੁੰਦੀ ਆ। ਤੂੰ ਕਿਤੇ ਡੀਸੀ ਤਾਂ ਨਹੀਂ?
ਡੀਸੀ ਤਾਂ ਬਹੁਤ ਦੂਰ ਦੀ ਗੱਲ ਆ, ਆਪਾਂ ਐਮਐਲਏ ਵੀ ਬਣਨਾ। ਟੈਨਸ਼ਨ ਨਾ ਲੈ ਭੂਆ, ਮੇਰੀ ਇੱਛਾ ਵਾ ਕਿ ਆਪਣੇ ਪੰਜਾਬ ਦੇ ਵਿੱਚ ਪੰਜਾਬ ਦੀ ਸੇਵਾ ਕਰਾਂ ਤੇ ਆਪਣੇ ਪਿੰਡ ਦੀ ਸੇਵਾ ਕਰਾਂ। ਪਰ ਭੂਆ, ਬਾਪੂ ਮੈਨੂੰ ਹਮੇਸ਼ਾ ਕਹਿੰਦੇ ਰਹਿੰਦੇ, ਤੂੰ ਬਾਹਰ ਚੱਲ ਜਾ, ਤੂੰ ਬਾਹਰ ਚੱਲ ਜਾ। ਪਰ ਭੂਆ
ਆ, ਤੇਰਾ ਚਿਹਰਾ ਮੈਨੂੰ ਕੁਝ ਹੋਰ ਦਿਸਦਾ ਆ। ਜੇ ਕੋਈ ਚਿੰਤਾ ਕਰਦਾ ਤੇ ਦੱਸ ਮੇਰਾ ਵੀਰ, ਭੈਣ ਕਿਸ ਕੰਮ ਲਈ ਆ?
ਉਹ ਤੇ ਭੈਣੇ ਠੀਕ ਆ, ਕੀ ਦੱਸਾਂ, ਜਿਉਂ ਤੇਰੀ ਭਾਬੀ ਸਾਥ ਛੱਡ ਗਈ ਨਾ, ਬਸ ਕਿਰਨ ਵਿਆਹ ਕੇ ਬਾਹਰ ਭੇਜ ਦਿੱਤੀ ਆ। ਬਸ ਭੈਣੇ, ਮੈਂ ਇਕੱਲਾ ਰਹਿ ਗਿਆ, ਇਕੱਲਾ। ਆਹ ਸਤਿਅਮ। ਪੁੱਤ, ਚਾਹ ਬਣਾਓ।
ਆ। ਦੇਖ ਤਾਂ, ਮਾਰਦਾ ਆਵਾਜ਼ ਉਹਨੂੰ, ਮੈਂ ਹੀ ਦੇਖ ਪੁੱਛ ਕੇ।
ਆਹ ਪੁੱਤ, ਜੋਗੇ ਕਿੱਥੇ ਜੇ?
ਜੋਗੇ ਵੀਰੇ, ਜੋਗੇ ਵੀਰੇ। ਹਾਂ ਵੀਰੇ, ਤੂੰ ਘਰੇ ਚੱਲ ਜਾ, ਮੈਂ ਆ ਗਿਆ। ਪਿੰਡ ਦੇ ਵਿੱਚ ਸਰਪੰਚ ਅੰਕਲ ਨੇ ਬੁਲਾਇਆ ਸੀ ਤੇ ਕੁਝ ਪਿੰਡ ਦੇ ਵਿੱਚ ਕੰਮ ਸੀ, ਜਿੱਦਾਂ ਕਿ ਬੂਟੇ ਲਾਉਣੇ ਸੀ, ਤਾਂ ਉਹਨਾਂ ਨੇ ਕਿਹਾ ਕਿ ਮੁੰਡਿਆ ਤੂੰ ਆਈਂ ਤੇ ਨਾਲ ਬੂਟੇ ਲਵਾਈਂ।
ਮੈਂ ਕਹਿੰਦੀ ਆ ਵੀ ਸਰਪੰਚ ਵੱਲੋਂ ਤੇਰੀ ਪੁੱਛ-ਗਿੱਛ ਜ਼ਿਆਦੀ ਹੁੰਦੀ ਆ, ਤੇਰੇ ਪੇ ਦੀ ਘੱਟ ਹੁੰਦੀ ਆ। ਤੂੰ ਕਿਤੇ ਡੀਸੀ ਤਾਂ ਨਹੀਂ?
ਡੀਸੀ ਤਾਂ ਬਹੁਤ ਦੂਰ ਦੀ ਗੱਲ ਆ, ਆਪਾਂ ਐਮਐਲਏ ਵੀ ਬਣਨਾ। ਟੈਨਸ਼ਨ ਨਾ ਲੈ ਭੂਆ, ਮੇਰੀ ਇੱਛਾ ਵਾ ਕਿ ਆਪਣੇ ਪੰਜਾਬ ਦੇ ਵਿੱਚ ਪੰਜਾਬ ਦੀ ਸੇਵਾ ਕਰਾਂ ਤੇ ਆਪਣੇ ਪਿੰਡ ਦੀ ਸੇਵਾ ਕਰਾਂ। ਪਰ ਭੂਆ, ਬਾਪੂ ਮੈਨੂੰ ਹਮੇਸ਼ਾ ਕਹਿੰਦੇ ਰਹਿੰਦੇ, ਤੂੰ ਬਾਹਰ ਚੱਲ ਜਾ, ਤੂੰ ਬਾਹਰ ਚੱਲ ਜਾ। ਪਰ ਭੂਆ, ਬਾਪੂ ਪਿੱਛੇ ਬੈਠਾ ਵਾ, ਇਹ ਕੱਚਾ ਪਾ ਕੇ ਕੁਲਫੀਆਂ ਖਾਣ ਜਾ ਕਰ।
ਨੀ ਤੂੰ ਏਦਾਂ
ਨੀ ਹੋਰ ਸੁਣ ਲੈ।
ਦੱਸ।
ਨੀ ਆ ਦੇਖ, ਆ ਜਿਹੜੀ ਆ ਛਿੰਦੋ ਆ, ਇਹਦੀ ਨੌਂ ਆ ਜਿਹੜੀ।
ਨੀ ਉਹ ਤਾਂ ਦੋਜੀ ਦੇ ਨਾਲ।
ਨੀ ਮੈਂ ਵੀ ਸੋਚਦੀ ਸੀ, ਨੀ ਮੈਂ ਵੀ ਸੋਚਦੀ ਸੀ ਉਹਦਾ ਕੀ ਕੰਮ ਆ। ਨੀ ਮੈਨੇ ਜਦੋਂ ਦੋਜੀ ਨੂੰ ਕਹਿਣਾ, ਭਾਊ ਮੈਨੂੰ ਵੀ ਦੁੱਧ ਦੇ ਕੇ ਜਾਈਂ, ਨੀ ਮੈਨੂੰ ਦੁੱਧ ਨਹੀਂ ਸੀ ਦੇ ਕੇ ਜਾਂਦਾ।
ਐਵੇਂ ਮਰ ਜਾਵਾਂ।
ਨੀ ਮੈਨੂੰ ਤਾਂ ਕੁਝ ਹੋਰ ਹੀ ਚੱਕਰ ਲੱਗਦਾ ਵਾ।
ਨੀ ਆਹੋ, ਉਹ ਕਹਿੰਦੇ ਸੀ ਜਿਹੜਾ ਮੈਂ ਦੇਖਦੀ ਆ, ਉਹ ਨੀਲੀ ਪੱਗ ਵਾਲਾ ਵੀ ਕਦੋਂ ਦਾ ਤੇਰੇ ਵੱਲ ਦੇਖੀ ਜਾਂਦਾ।
ਨੀ ਮੇਰੇ ਵੱਲ ਤਾਂ ਸਾਰੇ ਦੇਖਦੇ ਰਹਿੰਦੇ ਆ, ਉਹ ਟੈਨਸ਼ਨ ਨਾ ਲੈ।
ਜਵਾਨੀ ਵੇਲੇ ਮੈਨੂੰ ਬਾਜਵਾ।
ਵੱਡੀ ਸ਼੍ਰੀ ਦੇਵੀ ਬੱਸ ਕਰਕੇ ਬੈਠੀ ਰਵੇ।
ਨਾ ਅੱਗੇ ਘਾਟ ਸੀ, ਇੱਕ ਹੋਰ ਆ ਗਈ ਫਫੇ ਕੁੱਟਣੀ।
ਦੋ ਰਲ ਗਈਆਂ।
ਹਾਏ, ਨੀ ਕੀ ਹੋ ਗਿਆ?
ਹਾਏ, ਮੈਂ ਮਰ ਗਈ।
ਓਏ ਕੋਈ ਨਾ, ਸਾਡੇ ਕੋਲ ਬਥੇਰੇ ਵੱਡੇ ਆ। ਕੀ ਹੋ ਗਿਆ ਤੈਨੂੰ?
ਨੀ ਤੇਰਾ ਫੁੱਫੜ ਮਰ ਗਿਆ ਨੀ। ਨੀ ਮੈਂ ਲੰਘਦੀ।
ਚੱਲ ਰਹਿਣ ਦੇ, ਚੱਲ। ਕੋਈ ਗੱਲ ਨਹੀਂ, ਉਹਦੇ ਤਾਂ ਸਾਲ ਹੋਏ ਨੂੰ ਮਰੇ ਨੂੰ ਹੋ ਗਿਆ।
ਹਾਏ ਨੀ, ਮੈਨੂੰ ਦੱਸਿਆ ਕੰਤੇ ਦੇ ਬੁੜੇ ਨੇ, ਅੱਜ ਤੁਰੀ ਆਉਂਦੀ ਸੀ ਪਾਥੀਆਂ ਲੈ ਕੇ।
ਹਾਏ ਨੀ ਮੈਂ ਮਰ ਜਾਣੀ, ਕੀ ਦੱਸ ਕੇ ਤੈਨੂੰ?
ਨੀ ਕਹਿੰਦਾ ਉਹ ਮਰ ਗਿਆ।
ਚੱਲ ਕੋਈ ਨਾ, ਤੈਨੂੰ ਰੰਡੀ ਕਰ ਗਿਆ, ਤੈਨੂੰ ਰੰਡੀ ਕਰ ਗਿਆ।
ਸਾਲ ਦੱਸਿਆ ਸੀ, ਕਹਿੰਦੇ ਦਾ ਉਹਦੇ ਨਾਲ ਇੱਲੂ ਇੱਲੂ ਦੁੱਧ ਹੀ ਨਾ ਨੀ ਮਰ ਜਾਣਾ, ਦੁੱਧ ਪਾਉਣ ਘੱਟ, ਇੱਲੂ ਇੱਲੂ ਜ਼ਿਆਦਾ ਕਰਨ ਆਉਂਦਾ।
ਆਹੋ ਨੀ, ਹੁਣ ਤੇ ਇਮਲੀ ਲਿਆਣ ਕੇ ਦਿੰਦਾ ਇਮਲੀ।
ਪਹਿਲਾਂ ਆਪਣੀਆਂ ਤਾਂ ਕਰ ਲੋ।
ਲੈ।
ਆਉਂਦਾ ਨਾ ਹੋਰ।
ਨੀ ਤੂੰ ਸੁੱਤੀ ਹੋਈ ਆ, ਸਾਰਾ ਪਿੰਡ ਵਿਆਹਤਾ, ਤੈਨੂੰ ਇਹਦਾ ਭਤੀਜਾ।
ਵੀਰੋ ਦੇ ਹੁੰਦਿਆਂ ਕੋਈ ਰਹਿ ਜੂਗਾ ਕੁਵਾਰਾ? ਜਾਂ ਗੁਲਾਬੀ ਪੱਗ ਵਾਲਾ ਵੀ ਤਾਂ ਮੈਂ ਹੀ ਵਿਆਹਿਆ, ਜਾਂ ਭੈਣ ਦਾ ਵੀ ਤਾਂ ਰਿਸ਼ਤਾ ਮੈਂ ਹੀ ਕਰਾਇਆ ਆ। ਜਿੰਨੇ ਵੀ ਛੜੇ ਖੜੇ ਨੇ, ਇਹਨਾਂ ਦਾ ਵੀ ਮੈਂ ਹੀ ਕਰਾਉਣਾ ਵਾ। ਨੀ ਤੂੰ ਟੈਨਸ਼ਨ ਨਾ ਲੈ, ਤੇਰੇ ਭਤੀਜੇ ਦਾ ਸਮਝ ਲੈ ਰਿਸ਼ਤਾ ਹੋ ਗਿਆ।
ਨੀ ਉਹਨੂੰ ਕਿਹਨੇ ਰਿਸ਼ਤਾ ਕਰਨਾ ਛੜੇ ਮਲੰਗ ਨੂੰ?
ਚੱਲ ਨੀ, ਅਜੇ 40ਵਾਂ ਲੱਗਾ ਉਹਨੂੰ, ਸਾਲ ਛੜਾ ਕਹਿੰਦੀ ਆ।
40 ਮਣ ਲੱਗ।
ਹਾਏ ਹਾਏ ਹਾਏ, ਸਾਹ ਚੜ ਗਿਆ।
ਨੀ ਇੱਕ ਬੋਲੀ ਮੈਂ ਵੀ ਪਾ ਦਿੰਨੀ ਆ।
ਤੂੰ ਵੀ ਪਾ ਦੇ।
ਨੀ ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ
ਨੀ ਰੁਕ ਜਾ, ਰੁਕ ਜਾ। ਨੀ ਹੋਰਾਂ ਮੂਹਰੇ ਬੜਬੜ ਕਰਦੇ। ਨੀ ਉਹ ਸੰਤਰੀ ਜਿਹੀ ਪੱਗ ਵਾਲਾ ਤੇਰੇ ਵਾਲਾ ਕੀ ਕਹਿੰਦਾ ਵਾ?
ਨੀ ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ ਲੈਂਦਾ ਡਰਦਾ ਨੀ ਮੇਰੇ ਕੋਲ,
ਕਰਦਾ ਨੀ ਮੇਰੇ ਕੋਲ, ਕਰਦਾ ਨੀ ਮੇਰੇ ਕੋਲ, ਆਈ ਆਈ ਆਈ, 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 ਕਰਦਾ। ਹਾਏ ਹਾਏ ਹਾਏ, ਸਾਹ ਚੜ ਗਿਆ।
ਨੀ ਇੱਕ ਬੋਲੀ ਮੈਂ ਵੀ ਪਾ ਦਿੰਨੀ ਆ।
ਤੂੰ ਵੀ ਪਾ ਦੇ।
ਨੀ ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ
ਨੀ ਰੁਕ ਜਾ, ਰੁਕ ਜਾ। ਨੀ ਹੋਰਾਂ ਮੂਹਰੇ ਬੜਬੜ ਕਰਦੇ। ਨੀ ਉਹ ਸੰਤਰੀ ਜਿਹੀ ਪੱਗ ਵਾਲਾ ਤੇਰੇ ਵਾਲਾ ਕੀ ਕਹਿੰਦਾ ਵਾ?
ਨੀ ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ।
ਕਰਦਾ ਮੇਰੇ ਕੋਲ ਰਹਿੰਦਾ, ਕਰਦਾ ਨੀ ਮੇਰੇ ਕੋਲ, ਆਈ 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 ਕਰਦਾ ਨੀ ਮੇਰੇ ਕੋਲ, ਆਈ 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 ਕਰਦਾ ਨੀ ਮੇਰੇ ਕੋਲ, ਆਈ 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 ਕਰਦਾ ਨੀ। ਬਾਪੂ ਪਿੱਛੇ ਬੈਠਾ ਵਾ, ਇਹ ਕੱਚਾ ਪਾ ਕੇ ਕੁਲਫੀਆਂ ਖਾਣ ਜਾਂਦਾ।
ਆਵਾਜ਼ ਨਹੀਂ ਆ ਰਹੀ ਯਾਰ ਪਿੱਛੇ।
ਨੀ ਹੋਰ ਸੁਣ ਲੈ।
ਦੱਸ।
ਨੀ ਆ ਦੇਖ, ਆ ਜਿਹੜੀ ਆ ਨਾ ਸ਼ਿੰਦੋ ਆ, ਇਹਦੀ ਮਾਂ ਆ ਜਿਹੜੀ।
ਨੀ ਉਹ ਤਾਂ ਦੋਜੀ ਦੇ ਨਾਲ।
ਨੀ ਮੈਂ ਵੀ ਸੋਚਦੀ ਸੀ, ਨੀ ਮੈਂ ਵੀ ਸੋਚਦੀ ਸੀ ਉਹਦਾ ਕੀ ਕੰਮ ਆ। ਨੀ ਮੈਨੇ ਜਦੋਂ ਦੂਜੀ ਨੂੰ ਕਹਿਣਾ, ਭਾਊ ਮੈਨੂੰ ਵੀ ਦੁੱਧ ਦੇ ਕੇ ਜਾਈਂ, ਨੀ ਮੈਨੂੰ ਦੁੱਧ ਨਹੀਂ ਸੀ ਦੇ ਕੇ ਜਾਂਦਾ।
ਐਵੇਂ ਮਰ ਜਾਵਾਂ।
ਨੀ ਮੈਨੂੰ ਤਾਂ ਕੁਝ ਹੋਰ ਹੀ ਚੱਕਰ ਲੱਗਦਾ ਵਾ।
ਨੀ ਆਹੋ, ਉਹ ਕਹਿੰਦੇ ਸੀ ਜਿਹੜਾ ਮੈਂ ਦੇਖਦੀ ਆ ਉਹ ਨੀਲੀ ਪੱਗ ਵਾਲਾ ਵੀ ਕਦੋਂ ਦਾ ਤੇਰੇ ਵੱਲ ਦੇਖੀ ਜਾਂਦਾ।
ਨੀ ਮੇਰੇ ਵੱਲ ਤਾਂ ਸਾਰੇ ਦੇਖਦੇ ਰਹਿੰਦੇ ਆ, ਉਹ ਟੈਨਸ਼ਨ ਨਾ ਲੈ।
ਜਵਾਨੀ ਵੇਲੇ ਮੈਨੂੰ
ਵੱਡੀ ਸ਼੍ਰੀ ਤੇਰੀ ਬੱਸ ਕਰਕੇ ਬੈਠੀ ਰਵੇ।
ਨਾ ਅੱਗੇ ਘਾਟ ਸੀ, ਇੱਕ ਹੋਰ ਆ ਗਈ ਫੱਫੇ ਕੁੱਟਣੀ।
ਦੋ ਰਲ ਗਈਆਂ।
ਹਾਏ, ਨੀ ਕੀ ਹੋ ਗਿਆ? ਹਾਏ, ਮੈਂ ਮਰ ਗਈ। ਓਏ ਓਏ ਨਾ, ਸਾਡੇ ਗਲੇ ਬਥੇਰੇ ਵੱਡੇ ਆ। ਕੀ ਹੋ ਗਿਆ ਤੈਨੂੰ?
ਨੀ ਤੇਰਾ
ਫੁੱਫੜ ਮਰ ਗਿਆ ਨੀ।
ਨੀ ਮੈਂ ਲੰਘਦੀ।
ਚੱਲਦੇ ਰਹਿੰਦੇ ਨੇ, ਚੱਲ। ਕੋਈ ਗੱਲ ਨਹੀਂ, ਉਹਦੇ ਤਾਂ ਸਾਲ ਹੋਏ ਨੇ ਮਰੇ ਨੂੰ ਹੋ ਗਿਆ।
ਹਾਏ ਨੀ ਮੈਨੂੰ ਦੱਸਿਆ ਕੰਤੇ ਦੇ ਕੁੜੇ ਨੇ, ਅੱਜ ਤੁਰੀ ਆਉਂਦੀ ਸੀ ਪਾਥੀਆਂ ਲੈ ਕੇ।
ਹਾਏ ਨੀ ਮੈਂ ਮਰ ਜਾਣੀ, ਕੀ ਦੱਸ ਕੇ ਤੈਨੂੰ?
ਨੀ ਕਹਿੰਦਾ ਉਹ ਮਰ ਗਿਆ।
ਚੱਲ ਕੋਈ ਨਾ, ਤੈਨੂੰ ਰੰਡੀ ਕਰ ਗਿਆ, ਤੈਨੂੰ ਰੰਡੀ ਕਰ ਗਿਆ।
ਸਾਲ ਦੱਸਿਆ ਸੀ ਕਹਿੰਦੇ ਉਹ ਦਾ ਉਹਦੇ ਨਾਲ ਇੱਲੂ ਇੱਲੂ ਦੁੱਧ ਹੀ ਨਹੀਂ ਮਰ ਜਾਣਾ, ਦੁੱਧ ਪਾਉਣ ਘੱਟ, ਇੱਲੂ ਇੱਲੂ ਜ਼ਿਆਦਾ ਕਰਨ ਹੁੰਦਾ।
ਆਹੋ, ਨੀ ਹੁਣ ਤਾਂ ਇਮਲੀ ਲਿਆਣ ਕੇ ਦਿੰਦਾ ਇਮਲੀ।
ਪਹਿਲਾਂ ਆਪਣੀਆਂ ਤਾਂ ਕਰ ਲੋ।
ਲੈ।
ਆਉਂਦਾ ਨਾ ਹੋਰ।
ਨੀ ਤੂੰ ਸੁੱਤੀ ਹੋਈ ਆ, ਸਾਰਾ ਪਿੰਡ ਵਿਆਹਤਾ, ਤੈਨੂੰ ਇਹਦਾ ਕੀ?
ਵੀਰੋ ਦੇ ਹੁੰਦਿਆਂ ਕੋਈ ਰਹਿ ਜੂਗਾ ਕੁਆਰਾ? ਜਾਂ ਗੁਲਾਬੀ ਪੱਗ ਵਾਲਾ ਵੀ ਤਾਂ ਮੈਂ ਹੀ ਵਿਆਹਿਆ, ਜਾਂ ਭੈਣ ਦਾ ਵੀ ਤਾਂ ਰਿਸ਼ਤਾ ਮੈਂ ਹੀ ਕਰਾਇਆ ਆ। ਜਿੰਨੇ ਵੀ ਛੜੇ ਖੜੇ ਨੇ, ਇਹਨਾਂ ਦਾ ਤੇ ਮੈਂ ਹੀ ਕਰਾਉਣਾ ਵਾ। ਨੀ ਤੂੰ ਟੈਨਸ਼ਨ ਨਾ ਲੈ, ਤੇਰੇ ਭਤੀਜੇ ਦਾ ਸਮਝ ਲੈ ਰਿਸ਼ਤਾ ਹੋ ਗਿਆ।
ਨੀ ਉਹਨੂੰ ਕਿਹਨੇ ਰਿਸ਼ਤਾ ਕਰਨਾ ਛੜੇ ਮਲੰਗ ਨੂੰ?
ਹਾਏ ਨੀ ਅਜੇ 40ਵਾਂ ਲੱਗਾ ਉਹਨੂੰ, ਸਾਲ ਛੜਾ ਕਹਿੰਦੀ ਆ।
40 ਮਣ।